ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ ਮਝੈਲ ਡਾਇਲੌਗ ਕਿੱਦਾਂ ਭਾਜੀ ਕੋਈ ਬੋਲੇ ਗਏ ਨੇ ਵਿੱਚ ਦੱਸਿਓ।
ਹੋਰ ਸਰ, ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ ਨੇ।
ਤੁਹਾਡਾ ਵੀ ਡਾਇਲੌਗ ਬੜਾ ਮਕਬੂਲ ਹੋ ਰਿਹਾ ਵਾ।
ਗਿੱਲ ਸਾਹਿਬ, ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲੌਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਫਿਲਮ।
ਹਾਂਜੀ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ ਚ ਨੇ। ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪੰਜਾਬ ਦੇ ਲੋਕਾਂ ਨੂੰ ਮੈਸੇਜ ਕੀ ਦੇਣਾ, ਕਿੰਨੀ ਤਰੀਕ?
31 ਤਰੀਕ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ।
ਹਾਂਜੀ, ਬਸ ਇਹੋ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਮਝੈਲ ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿਦਾਂ ਦਾ ਭਾਜੀ ਦਾ ਫਿਲਮ ਦਾ, ਕਿਦਾਂ ਰੋਮਾਂਟਿਕ ਹੈ?
ਇਸ ਤਰ੍ਹਾਂ ਹੀ ਸਰ ਅੱਗੇ।
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ, ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਉਹ ਗੱਲ।
ਠੀਕ ਹੈ।
ਮਝੈਲ ਲੈ ਕੇ ਆਏ ਜੀ, ਤੁਹਾਡੇ ਇਲਾਕੇ 'ਚ ਆਏ ਮੈਡਮ। ਸਾਰੇ ਜਿੰਨੇ ਵੀ ਅਸੀਂ ਹੈਗੇ ਕਲਾਕਾਰ ਸਾਰੇ, ਗੁੱਗੂ ਭਾਜੀ ਹੋ ਗਏ, ਰੂਪੀ ਗਿੱਲ ਜੀ ਹੋ ਗਏ, ਕੁਲ ਸਿੱਧੂ, ਧੀਰਜ ਬਾਈ। ਸੋ ਮਝੈਲ ਫਿਲਮ ਆ ਰਹੀ ਹੈ 31 ਜਨਵਰੀ ਨੂੰ। ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਔਰ ਬਹੁਤ ਸਰਾਹ ਰਹੇ ਹੋ ਫਿਲਮ ਨੂੰ ਔਰ ਇੱਕ ਚੰਗੀ ਫਿਲਮ ਲੈ ਕੇ ਆਏ, ਚੰਗਾ ਸਿਨੇਮਾ ਲੈ ਕੇ ਆਏ ਆ ਔਰ ਛੋਟੇ ਛੋਟੇ ਮੈਸੇਜ ਨੇ, ਬੜੇ ਪਿਆਰੇ ਮੈਸੇਜ ਨੇ।
ਹਰ ਫਿਲਮ 'ਚ ਮੈਸੇਜ ਹੁੰਦਾ, ਇਸ ਵਿੱਚ ਮੈਸੇਜ ਕੀ ਹੈ ਖਾਸ?
ਭਾਜੀ, ਜੇ ਦੱਸਤਾ ਫਿਰ ਫਿਲਮ ਦੇਖਣ ਦਾ ਸਵਾਦ ਨਹੀਂ ਆਉਂਦਾ ਔਰ ਖਾਸ ਕਰ ਕੁੜੀਆਂ ਬਾਰੇ ਬਹੁਤ ਵਧੀਆ ਗੱਲ ਕਰਦੀ ਹੈ ਇਹ ਫਿਲਮ। ਤੁਸੀਂ ਸਿਰਫ ਟ੍ਰੇਲਰ ਦੇਖਿਆ ਹੋਊਗਾ ਹਾਲੇ ਤੱਕ। ਹਾਲੇ ਤੱਕ ਫਿਲਮ ਦੇ ਵਿੱਚ ਕੀ ਹੈ, ਉਹ ਲੋਕਾਂ ਨੂੰ ਨਹੀਂ ਪਤਾ। ਬਹੁਤ ਇਮੋਸ਼ਨਲ ਕਰਦੀ ਹੈ ਔਰ ਛੋਟੇ ਛੋਟੇ ਸੁਨੇਹੇ ਦੇ ਕੇ ਜਾਂਦੀ ਹੈ। ਸਭ ਤੋਂ ਵੱਡੀ ਗੱਲ ਹੈ, entertain ਬਹੁਤ ਵਧੀਆ ਕਰਦੀ ਹੈ ਫਿਲਮ। ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪ ਮੁਹਾਰੇ ਕਹੋਗੇ ਆਪਣੇ ਆਲੇ ਦੁਆਲੇ ਕਿ ਜਾ ਕੇ ਯਾਰ ਫਿਲਮ ਦੇਖ ਕੇ ਆਓ। ਔਰ ਇਦਾਂ ਦਾ ਸਿਨੇਮਾ ਬਹੁਤ ਘੱਟ ਬਣਦਾ।
ਕੀ ਡਿਫਰੈਂਟ ਕੀ ਹੈ ਉਹ ਜਗ੍ਹਾ ਕਿ ਦਰਸ਼ਕ ਜਿਹੜੇ ਖਿੱਚ ਦਾ ਕੇਂਦਰ ਬਣ ਗਏ ਸਿਨੇਮਾ ਘਰਾਂ ਵੱਲ?
ਇੱਕ ਤਾਂ ਅਸੀਂ ਸਾਰੇ ਮਾਲਵੇ ਦੇ ਐਕਟਰ ਆ ਔਰ ਬੋਲੀ ਅਸੀਂ ਸਾਰਿਆਂ ਨੇ ਮਝੈਲੀ ਹੈ।
ਮਾਝੇ ਵਾਲਾ ਕਿਹੜਾ ਫਿਰ ਆਪਣੇ ਚ?
ਹਾਂ, ਮਾਝੇ ਵਾਲੇ ਯਾਰ, ਆਪਾਂ ਸਾਰੇ ਪੰਜਾਬੀ ਆ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪੰਜਾਬੀ ਆ।
ਅੱਛਾ, ਬੋਲੀ
ਸਿਰਫ ਸਾਡੀ ਜ਼ੁਬਾਨ ਦਾ ਲਹਿਜਾ ਵੱਖਰਾ ਵੱਖਰਾ ਹੋ ਜਾਂਦਾ।
ਬੋਲੀ ਦੀ ਉਕਾਈ ਹੋਈ ਵੀ ਜਾਂ ਸਿੱਖਣੀ ਕੋਈ ਮਾਝੇ ਵਾਲੀ?
ਨਹੀਂ, ਅਸੀਂ ਉੱਥੇ ਦੇਖੋ, ਅਸੀਂ ਉੱਥੇ ਸਪੈਸ਼ਲ ਤੁਹਾਡੇ ਮਾਝੇ ਦੇ ਜਿੰਨੇ ਸੀਗੇ ਭਰਾ ਸਾਡੇ, ਉਹਨਾਂ ਨੇ ਬਹੁਤ ਹੈਲਪ ਕੀਤੀ। ਉਹ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਤੇ ਸ਼ੂਟਿੰਗ ਦਰਮਿਆਨ ਵੀ ਰਹੇ ਔਰ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲ ਸਕੀਏ।
ਅੱਛਾ,
ਜ਼ੁਬਾਨ ਸਾਡੀ ਪੰਜਾਬੀ ਹੈ, ਸਿਰਫ ਲਹਿਜੇ ਦਾ ਫਰਕ ਹੈ ਵੀ ਲਹਿਜਾ ਸਹੀ ਤਰੀਕੇ ਨਾਲ।
ਮਝੈਲ ਭਾਸ਼ਾ, ਮਾਝੇ ਦੀ ਭਾਸ਼ਾ ਦੇਖਣ ਨੂੰ ਮਿਲੇਗੀ ਵਿੱਚ ਜਿਹੜੀ?
ਪੂਰੀ ਭਾਜੀ ਫਿਲਮ ਹੀ ਮਝੈਲ ਹੈ ਤੇ ਪੂਰੀ ਮਝੈਲੀ ਬੋਲੀ ਹੈ।
ਕੇ ਦੱਸੋ ਭਾਜੀ।
ਸਿਰਫ ਇੱਕ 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 ਇੱਕੋ ਇੱਕੋ ਹੀ ਬੰਦਾ ਸਾਡਾ ਬਰਨਾਲਾ, ਜਿਹੜਾ ਬਰਨਾਲੇ ਤੋਂ ਲਿਆ ਸੀ, ਮਾਲਵੇ ਦਾ ਕਰੈਕਟਰ ਵੀ ਹੈ ਵਿੱਚ।
ਕੋਈ ਕੋਈ ਡਾਇਲੌਗ ਹੋ ਜੇ ਫਿਰ ਮਾਝੇ ਵਾਲੇ ਜੇ ਭਾਊ ਖਲੋਤੇ ਆ ਸਾਰੇ ਇੱਥੇ।
ਸਾਰੀ ਮੈਂ ਆਪਾਂ ਹੀ ਮਝੈਲੀ 'ਚ ਗੱਲ ਕਰ ਲੈਣ, ਦੱਸੋ ਕੀ ਬੋਲਣਾ ਭਰਾ?
ਕੋਈ ਵੀ ਗੱਲ ਕਰਨੀ ਹੈ ਇੱਕ ਅੱਧਾ ਫਿਰ।
ਅੱਜ ਆਏ
ਉਹ ਇੱਕ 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 ਡਾਇਲੌਗ ਹੈ, ਬੜਾ ਫੇਮਸ ਹੋਇਆ ਜੀ ਉਹਦੇ ਵਿੱਚ, ਮੂਵੀ ਦੇ ਵਿੱਚ। ਉਹ ਤਿੰਨ ਚਾਰ ਬੰਦੇ ਹੁੰਦੇ ਆ, ਉਹ ਸਾਰਿਆਂ ਨੂੰ ਨਹੀਂ ਕਹਿੰਦਾ, ਕਿਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ। ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮਾਝੇ 'ਚ ਕੁੱਤੇ ਬਿੱਲੇ ਤੇ ਬੜੇ ਘੁੰਮਣ ਡੇ ਜੇ, ਪਰ ਸ਼ੇਰ ਇੱਕੋ ਹੀ, ਤੇ ਉਹ ਹੈ ਬਲਦੇਵ ਸਿੰਘ ਬਾਠ। ਤੇ ਬਾਕੀ ਜੇ ਮਝੈਲੀ ਹੋਰ ਡਾਇਲੋਗਾਂ ਦਾ ਤੁਸੀਂ ਆਨੰਦ ਲੈਣਾ ਫਿਰ ਭਾਜੀ ਦੇ ਉੱਤੇ ਡਾਇਲੋਗ ਉਹ ਰਸ ਕਿਤੋਂ ਨਹੀਂ ਮਿਲਣਾ ਤੁਹਾਨੂੰ।
ਕਿੰਨੀ ਤਰੀਕ? ਦਰਸ਼ਕਾਂ ਨੂੰ ਮੈਸੇਜ ਦੇ ਦਿਓ, ਕਿੰਨੀ ਤਰੀਕ ਨੂੰ?
31 ਤਰੀਕ ਨੂੰ ਜੀ, 31 ਜਨਵਰੀ ਨੂੰ ਫਿਲਮ ਆ ਰਹੀ ਹੈ ਔਰ ਸਾਡੀ ਸਟਾਰ ਕਾਸਟ ਸਾਰੀ ਪਹੁੰਚੀ ਹੈ ਔਰ ਤੁਹਾਡਾ ਸਾਰਿਆਂ ਦਾ ਆਲਵੇਜ਼ ਸਾਨੂੰ ਅੰਮ੍ਰਿਤਸਰ ਤੋਂ, ਗੁਰੂ ਦੀ ਨਗਰੀ ਤੋਂ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ ਔਰ ਉਮੀਦ ਹੈ ਕਿ ਇਸ ਵਾਰ ਵੀ ਤੁਸੀਂ ਓਨਾ ਹੀ ਪਿਆਰ ਸਤਿਕਾਰ ਦਿਓ।
ਧੰਨਵਾਦ।
Thank you, thank you.